ਲੁਧਿਆਣਾ ਦੇ ਚੰਡੀਗੜ੍ਹ ਰੋਡ ਸਥਿਤ ਬਣੀ ਪਟਾਕਾ ਮਾਰਕੀਟ ਦੇ ਵਿੱਚ ਨਜਾਇਜ਼ ਦੁਕਾਨ ਨੂੰ ਲੈ ਕੇ ਦੁਕਾਨਦਾਰਾਂ ਨੇ ਕੀਤਾ ਹੰਗਾਮਾ। ਦੱਸ ਦਈਏ ਕਿ ਮਾਮਲਾ ਇਸ ਕਦਰ ਵੱਧ ਗਿਆ ਕਿ ਦੁਕਾਨਦਾਰਾਂ ਨੂੰ ਰੋਡ ਦੇ ਉੱਤੇ ਬੈਠਣਾ ਪੈ ਗਿਆ। ਦੱਸ ਦਈਏ ਕਿ ਪਟਾਕਾ ਮੰਡੀ ਦੇ ਵਿੱਚ ਪਟਾਕੇ ਦੀ ਦੁਕਾਨ ਨੂੰ ਲੈ ਕੇ ਇੱਕ ਹੰਗਾਮਾ ਹੋਇਆ, ਜਿਸ ਦੌਰਾਨ ਦੁਕਾਨਦਾਰਾਂ ਵੱਲੋਂ ਇੱਕ ਵਿਅਕਤੀ ਦੇ ਉੱਤੇ ਗੰਭੀਰ ਆਰੋਪ ਜਿਹੜੇ ਨੇ ਉਹ ਲਗਾਏ ਗਏ।
ਤੁਸੀਂ ਇੱਥੇ ਖੜ ਕੇ ਦੁਕਾਨ ਬਣਵਾ ਰਹੇ ਸੀਗੇ, ਤੁਸੀਂ ਦੁਕਾਨ ਬਣਾ ਰਹੇ ਸੀ ਭਾਜੀ।
ਮੈਂ ਮਹੱਲਾ ਇਕੱਠਾ ਕਰਦਾ ਮੈਂ ਸਾਈਨ ਕਰਾ ਕੇ ਹੁਣ ਲਿਆਉਣਾ।
ਬਾਊ ਜੀ, ਅਸੀਂ ਸਾਰੇ ਅੱਗੇ ਅਸੀਂ ਸਾਰੇ ਮੈਂ ਕਿਹਾ ਜੀ ਜਾਓ ਤੁਸੀਂ, ਪਰ ਧੱਕਾ ਨਾ ਕਰੋ, ਧੱਕਾ ਨਾ
ਮੈਂ ਹੁਣੇ ਥਾਣੇ ਜਾਊਂਗਾ।
ਧੱਕਾ ਨਾ ਕਰੋ ਅੰਕਲ ਜੀ,
ਦੁਕਾਨਦਾਰਾਂ ਨਾਲ ਧੱਕਾ ਨਾ ਕਰੋ।
ਉਹ ਮੇਰੀ
ਧੱਕਾ ਨਾ ਕਰੋ।
ਹੁਣ ਤੱਕ ਆਪਾਂ ਕੰਮ ਕਰਦੇ ਆਏ ਨਾ।
ਇੱਕ ਮੇਰੀ ਗੱਲ ਬਾਈਪਾਸ ਸਰਜਰੀ ਹੋਈ ਹੈ, ਮੈਨੂੰ ਕੁਛ ਹੋਊਗਾ ਮੈਂ ਸਾਰਿਆਂ ਦਾ ਨਾਂ ਲਊਂਗਾ।
ਬਾਊ ਜੀ, ਆਪਾਂ ਇਕੱਠੇ ਕੰਮ ਕਰਦੇ ਆਏ ਨਾ। ਬਾਊ ਜੀ, ਆਪਾਂ ਇਕੱਠੇ ਕੰਮ ਕਰਦੇ ਆਏ ਕਿ ਨਹੀਂ ਸਾਰੇ?
ਮੈਨੂੰ ਬਾਈਪਾਸ ਸਰਜਰੀ ਹੋਈ ਹੈ, ਮੈਂ ਤਾਂ ਨਾਂ ਲਊਂਗਾ।
ਪਰ ਇਹ ਧੱਕਾ ਨਹੀਂ ਨਾ ਹੋਣਾ ਚਾਹੀਦਾ।
ਆ ਫੌਜੀ ਦਾ ਲਊਂਗਾ, ਇਹਦਾ ਲਊਂਗਾ, ਸਾਰੇ ਦਾ ਲਊਂਗਾ।
ਧੱਕਾ
ਜੇ ਮੈਨੂੰ ਕੁਛ ਹੋਇਆ ਤਾਂ
ਮੇਰਾ ਨਾਮ ਲਓਗੇ ਨਾ? ਤੁਸੀਂ ਆਪ ਦੁਕਾਨ ਲਵਾ ਰਹੇ ਹੋ ਬਾਊ ਜੀ, ਆਪ ਦੁਕਾਨ
ਯਾਰ ਕਰਾ ਕੰਜਰ ਕੰਜਰ ਹੱਥ ਲਵਾਇਆ।
ਕਿਉਂ ਨਹੀਂ ਲਵਾ ਰਹੇ?
ਮੈਂ ਕੋਲ ਖੜ ਗਿਆ।
ਮੇਰਾ ਨਾਮ
ਮੈਂ ਤੂੰ ਐਂ ਕਿਉਂ ਕਰਦਾ?
ਤੁਸੀਂ ਆਪ ਦੁਕਾਨ, ਇਹ ਭਾਈ ਸਾਹਿਬ ਕਹਿ ਰਹੇ ਸੀ ਦੁਕਾਨ ਆ ਸਾਡੀ ਦੁਕਾਨ ਹੈ।
ਕਹਿੰਦੇ ਮਾਂ ਚੋਲ ਕੇ ਨਾਲ ਮੇਰੇ ਨਾਲ ਗੱਲ ਕਰੋ।
ਤੁਹਾਡਾ ਮੁੰਡਾ ਆਸ਼ੂ, ਇਹਨਾਂ ਦਾ ਮੁੰਡਾ ਹੀ ਸੀਗਾ ਉਹ, ਜਿਹੜੇ ਕਹਿ ਰਹੇ ਇਹਨਾਂ ਦਾ ਮੁੰਡਾ ਹੀ ਹੈ ਜੀ ਉਹ। ਇਹਨਾਂ ਦਾ ਮੁੰਡਾ ਹੀ ਹੈ। ਆ ਦੇਖੋ, ਹੁਣ ਇਹਨਾਂ ਦੀ ਔਲਾਦ ਨਹੀਂ ਹੈਗੀ, ਹੁਣ ਇਹਨਾਂ ਦਾ ਮੁੰਡਾ ਸੀਗਾ ਉਹ। ਪੁੱਛੋ ਹੁਣ ਇਹਨਾਂ ਨੂੰ, ਦੱਸੋ ਆਸ਼ੂ ਵਾਲਾ ਮੁੰਡਾ, ਬੋਲੋ ਹੁਣ, ਬੋਲੋ ਮੀਡੀਆ ਵਾਲੇ।
ਹੁਣ ਮੂੰਹ ਲੁਕਾਉਂਦੇ ਆ।
ਮੁੰਡਾ ਕਿੱਥੇ
ਫੜੇ ਗਏ, ਫੜੇ ਗਏ, ਫੜੇ ਗਏ, ਫੜੇ ਗਏ, ਮੁੰਹ ਲੁਕਾਉਂਦੇ ਆ।
ਸੁਣੋ, ਮੁੰਡਾ ਇਹਨਾਂ ਦਾ ਮੁੰਡਾ ਝੂਠ ਬੋਲ ਰਹੇ ਨੇ, ਬੇਟਾ ਇਹਨਾਂ ਦਾ।
ਮੁੰਡਾ ਤੂੰ ਜਾ ਉਹਨੂੰ ਬੁਲਾ।
ਹਾਂਜੀ, ਇਹਨਾਂ ਦਾ ਬੇਟਾ ਹੀ ਸੀਗਾ ਜੀ, ਇਹਨਾਂ ਤਾਈ ਤਾਂ ਖੜੇ ਸੀ ਇੱਥੇ।
ਸਭ ਰਲੇ ਹੋਏ ਆ, ਸਭ ਰਲੇ ਹੋਏ ਆ, ਪਿਓ ਪੁੱਤ ਰਲੇ ਹੋਏ ਆ। ਪਾਓ ਪਰਚਾ ਇਹਨਾਂ ਦੇ।
ਪਾਓ ਯਾਰ, ਜਾ ਚੱਲੇ ਪਹਿਲਾਂ ਪਾਓ ਜਾ, ਹੁਣੇ ਲੈ ਚੱਲ, ਬੁਲਾ ਕੇ ਲਿਆ। ਆ ਮੀਡੀਆ ਬੁਲਾਇਆ, ਪਰਚੇ ਵਾਲੇ ਵੀ ਲਿਆ, ਜਾ ਲਿਆ ਥਾਣੇ ਰਿਪੋਰਟ ਲਿਖਾ।
ਧਨਰਾਜ ਸਿੰਘ।
ਧਨਰਾਜ ਜੀ, ਹੁਣ ਇੱਥੇ ਵਿਵਾਦ ਹੋਇਆ ਆਹ ਦੁਕਾਨ ਜਿਹੜੀ ਦੁਕਾਨ ਦਾ ਮਾਲਕ ਕੌਣ ਸੀਗਾ ਜਿਹੜਾ 10ਵੀਂ ਦੁਕਾਨ ਨਜਾਇਜ਼ ਖੋਲ ਰਿਹਾ?
ਵਿਵਾਦ ਭਾਈ ਸਾਹਿਬ ਇੱਥੇ ਇਹ ਬੌ ਜੀ ਖੜੇ, ਇਹਨਾਂ ਦਾ ਬੇਟਾ ਹੀ ਸੀਗਾ ਜੀ।
ਅੱਛਾ ਜੀ।
ਇਹਨਾਂ ਦੀ ਫੈਮਿਲੀ ਸੀਗੀ ਸਾਰੀ। ਇਹਨਾਂ ਦੇ ਸੀ ਹੱਥ ਜੋੜੇ ਸਾਰੀ ਮਾਰਕੀਟ ਨੇ ਵੀ ਪ੍ਰਸ਼ਾਸਨ ਨੇ ਜੋ ਤੁਹਾਨੂੰ ਦਿੱਤਾ ਹੈ, ਆਪਾਂ ਉਹਨੇ ਦੇ ਵਿੱਚ ਅੱਗੇ ਵੀ ਕੰਮ 20 ਸਾਲ ਤੋਂ ਕਰਦੇ ਆ ਰਹੇ ਹਾਂ ਤੇ ਹੁਣ ਵੀ ਉਹੀ ਰਹਿਣਾ ਚਾਹੀਦਾ। ਤੇ
ਪਹਿਲਾਂ ਵੀ ਤੁਹਾਡੇ ਨਾਲ ਕੰਮ ਕਰਦੇ ਰਹੇ?
ਪਹਿਲਾਂ ਇੱਥੇ ਪਟਾਕੇ ਵੇਚਦੇ ਸੀ ਸਾਡੇ ਨਾਲ ਹੀ ਮਾਰਕੀਟ 'ਚ।
ਅੱਛਾ।
ਐਤਕੀ ਇਹਨਾਂ ਦੀ ਦੁਕਾਨ ਨਹੀਂ ਨਿਕਲੀ।
ਦੁਕਾਨ ਨਹੀਂ ਨਿਕਲੀ, ਪਰ ਫਿਰ ਇਦਾਂ ਥੋੜੀ ਵੀ ਆਪਾਂ ਨਜਾਇਜ਼ ਦੁਕਾਨ।
ਬਿਲਕੁਲ। ਬਿਲਕੁਲ ਬਿਲਕੁਲ, ਸਾਰੀ ਮਾਰਕੀਟ ਨੇ ਆ ਕੇ ਹੱਥ ਜੋੜੇ ਇਹਨਾਂ ਦੇ ਅੱਗੇ, ਸਾਰੀ ਮਾਰਕੀਟ ਨੇ।
ਵੀ ਸਾਡਾ ਇਹਨਾਂ ਨਾਲ ਕੋਈ ਇਹ ਨਹੀਂ ਵੀ ਲੜਾਈ, ਆਪਾਂ ਤਾਂ ਇਹ ਗੱਲ ਚਾਹੁੰਦੇ ਹਾਂ ਜੇ ਤੁਹਾਡੀ ਦੁਕਾਨ ਨਿਕਲੇ ਤੁਸੀਂ ਆਪਣੀ ਦੁਕਾਨ 'ਚ ਬੈਠੋ, ਪਰ 10ਵੀਂ ਦੁਕਾਨ ਨਾ ਲਗਾਈ ਜਾਵੇ, ਸਾਡੀ ਤਾਂ ਇਹ ਮੰਗ ਆ ਜੀ।
ਵੀ ਪ੍ਰਸ਼ਾਸਨ
ਮਤਲਬ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਤਾਂ ਪਟਾਕੇ ਲੈਣ ਆਇਆ ਮਾਰਕੀਟ।
ਭਾਜੀ, ਪਰ ਇਹ ਗੱਲ ਗਲਤ ਆ। ਥੋੜ੍ਹੇ ਦਿਨ ਪਹਿਲਾਂ ਅਸੀਂ ਇਹਨਾਂ ਨੂੰ ਰੋਕ ਰਹੇ ਸੀ ਬੰਦਿਆਂ ਨੂੰ ਵੀ ਟੈਂਟ ਨਾ ਲਾਓ, ਇਹਨਾਂ ਨੇ ਖੜ ਕੇ ਬਦਮਾਸ਼ੀ ਨਾਲ ਟੈਂਟ ਲਵਾਇਆ ਭਾਜੀ। ਆ ਤੁਹਾਡੇ ਸਾਹਮਣੇ ਖੜਾ ਸੀ, ਕਹਿੰਦੇ ਲਾਓ, ਅਸੀਂ ਖੜੇ ਆ, ਦੇਖੋ ਕੀ ਕੌਣ ਹੁੰਦਾ ਹੈਗਾ, ਅਸੀਂ ਤਾਂ ਲਾਵਾਂਗੇ। ਸਾਡੇ ਕੋਲ ਕਹਿੰਦੇ ਲਾਇਸੈਂਸ ਉਹ ਵੀ ਹੈਗਾ ਆ, ਪਰਮਿਸ਼ਨ ਵੀ ਆ ਭਾਜੀ, ਮੰਗੋ ਨਾ ਪਰਮਿਸ਼ਨ।
ਹੁਣ ਚਲੇ ਕਿਉਂ ਗਏ?
ਭਾਜੀ ਪਤਾ ਨਹੀਂ, ਤੁਹਾਨੂੰ ਪਤਾ ਜਿਹੜਾ ਚੋਰ ਬੰਦਾ ਹੋਊਗਾ ਆਪਣੀ ਗੱਲ ਪਿੱਛੋਂ ਭੱਜੂਗਾ ਭਾਜੀ। ਜੇ ਪਟਾਕੇ ਲੈਣਾ ਸੀ ਖਾਲੀ ਹੱਥ ਕਿਉਂ ਗਏ? ਲੈ ਆਓ ਪਟਾਕੇ।
ਭਾਜੀ, ਉਹ ਤਾਂ ਕਹਿੰਦੇ ਅਸੀਂ ਲਵਾਈ ਨਹੀਂ ਹੈਗੀ ਇਹ ਦੁਕਾਨ।
ਭਾਜੀ, ਇਹ ਦੁਕਾਨ ਉਹਨਾਂ ਨੇ ਹੀ ਲਵਾਈ ਆ ਸਾਨੂੰ ਕਿ ਇੱਕ ਮੇਰੀ ਮਾਰ ਇੱਕ ਮਿੰਟ, ਭਾਜੀ ਇੱਕ ਮਿੰਟ, ਇੱਕ ਮਿੰਟ। ਮਾਰਕੀਟ 'ਚ ਭਾਜੀ ਇੰਨੇ ਗਾਹਕ ਆਏ ਹੋਰ, ਅਸੀਂ ਕਿਸੇ ਹੋਰ ਬੰਦਿਆਂ ਨੂੰ ਤੁਹਾਨੂੰ ਕਹਿਤਾ, ਜਿਹੜੇ ਬੰਦੇ ਇੱਥੇ ਸੀਗੇ ਭੱਜ ਕੇ ਭੱਜੇ ਕਿਉਂ ਮੂੰਹ ਢੱਕ ਕੇ ਭਾਜੀ? ਇਹਨਾਂ ਨੇ ਮੂੰਹ ਕਿਉਂ ਢੱਕਿਆ ਭਾਈ?
ਹਾਂ, ਸਹੀ ਗੱਲ।
ਦੱਸੋ ਪਹਿਲਾਂ ਭਾਜੀ।
ਨਹੀਂ, ਇੱਕ ਪਾਸੋਂ ਕਿਹਾ ਜਾ ਰਿਹਾ ਕਿ ਅਸੀਂ ਮਾਰਕੀਟ 'ਚ ਪਟਾਕੇ ਲੈਣ ਆਏ ਆ ਤੇ ਸਾਨੂੰ ਮੀਡੀਆ ਦੇਖ ਕੇ ਭੱਜੇ ਗਏ।
ਭਾਜੀ ਮੇਰੀ ਉਹੀ ਤਾਂ ਗੱਲ ਆ ਭਾਜੀ, ਜੇ ਪਟਾਕੇ ਲੈਣ ਆਏ ਆ, ਬਾਕੀ ਵੀ ਕਸਟਮਰ ਆਏ, ਤੁਸੀਂ ਪਟਾਕੇ ਲਓ ਆਪਣੀ ਫੈਮਿਲੀ ਨਾਲ ਜਾਂ ਇਕੱਲੇ ਆਏ ਹੋ, ਲੈ ਕੇ ਜਾਓ ਆਪਣੇ। ਫਿਰ ਤੁਸੀਂ ਮੀਡੀਆ ਨੂੰ ਦੇਖ ਕੇ ਭੱਜ ਕਿਉਂ ਰਹੇ ਹੋ? ਉਹਨਾਂ ਦੇ ਸਵਾਲਾਂ ਦੇ ਜਵਾਬ ਦਵੋ, ਕਿਉਂ ਨਹੀਂ ਦੇ ਰਹੇ ਆਪਾਂ ਬਈ?
ਇਹ ਟੈਂਟ ਵਾਲੇ ਨੂੰ ਬੁਲਾਓ ਜੀ।
ਭਾਜੀ ਇਹ ਟੈਂਟ ਵਾਲੇ ਨੂੰ ਬੁਲਾਓ, ਤੁਹਾਨੂੰ ਆਪੇ ਗੱਲ ਦੱਸੂ।
ਚਾਰ ਵਾਰ ਆ ਚੁੱਕਿਆ, ਸਵੇਰ ਦਾ ਚਾਰ ਵਾਰ ਆ ਲਿਆ ਗੱਡੀ।
ਇਹਨੂੰ ਪਤਾ ਕਿਹੜਾ।
ਭਾਜੀ ਅਸੀਂ ਚਾਰ ਵਾਰੀ ਇਹਨੂੰ ਗੱਡੀ ਨੂੰ ਮਨਾ ਕਰ ਚੁੱਕੇ ਹਾਂ। ਮੈਂ ਕਿਹਾ ਭਰਾਵਾ ਤੂੰ ਨਾ ਇੱਥੇ ਆ ਵੀ ਇਹ ਵਿਵਾਦ ਵਾਲਾ ਕੰਮ ਆ, ਜਿਹੜੀ ਦੁਕਾਨਾਂ ਪਾਸ ਹੋਈਆਂ ਉਹ ਲੱਗੀਆਂ। ਮੈਂ ਕਿਹਾ ਇਹ ਨਜਾਇਜ਼ ਲੱਗ ਰਹੀ। ਮੈਂ ਭਾਜੀ ਰਿਕੁਐਸਟ ਤੱਕ ਕੀਤੀ ਆ।
ਤੁਹਾਡੇ ਵੱਲੋਂ ਕੀ ਕੀਤਾ ਜਾਊਗਾ ਸਰ?
ਭਾਜੀ ਗੱਲ ਸੁਣੋ, ਤੁਹਾਡੇ ਸਾਹਮਣੇ ਤੁਸੀਂ ਮੀਡੀਆ ਵਾਲੇ ਆਏ, ਤੁਸੀਂ ਉਹਨਾਂ ਨੂੰ ਸਵਾਲ ਪੁੱਛੇ, ਦੇਖਿਆ ਤੁਹਾਡੇ ਸਾਹਮਣੇ ਕੋਈ ਖੜਾ ਨਜ਼ਰ ਆਇਆ ਭਾਜੀ? ਜੇ ਗਲਤ ਬੰਦਾ ਉਹੀ ਭੱਜੂ ਨਾ। ਮਾਰਕੀਟ ਵਾਲਿਆਂ ਦਾ ਜਿਹੜਾ ਹੈਗਾ ਸੀ, ਸਾਰੇ ਮਾਰਕੀਟ ਵਾਲੇ ਖੜੇ ਆ ਨਾ ਭਾਜੀ, ਜੇ ਅਸੀਂ ਸੱਚੇ ਆ ਤਾਂ ਹੀ ਆ।
ਹੱਥ ਜੋੜੇ ਇਹਨਾਂ ਨੇ, ਪਹਿਲਾਂ ਹੱਥ ਜੋੜੇ ਆ ਉਹਨਾਂ ਦੇ।
ਭਾਜੀ ਮੈਂ ਹੱਥ ਜੋੜ ਕੇ ਕਿਹਾ, ਮੈਂ ਕਿਹਾ ਭਾਜੀ ਆਪਾਂ ਦੁਕਾਨਾਂ 4 ਦਿਨ ਲਾਣੀਆਂ, ਮੈਂ ਕਿਹਾ ਆਪਾਂ ਸਾਰੀ ਜ਼ਿੰਦਗੀ ਕਿਤੇ ਮਿਲਣਾ ਵਰਤਣਾ ਹੈਗਾ, ਤੁਸੀਂ ਇਹੋ ਜਿਹਾ ਕੰਮ ਨਾ ਕਰੋ ਭਾਜੀ, ਵੀ ਤੁਹਾਡੇ ਅੱਗੇ ਬੇਨਤੀ ਹੈ ਧੱਕਾ ਨਾ ਕਰੋ ਭਰਾ ਬਣ ਕੇ। ਭਾਜੀ ਇਹ ਮੇਰੀ ਇੱਕ ਨਹੀਂ ਮੰਨੀ ਇਹਨਾਂ ਨੇ, ਇੱਕੋ ਹੀ ਗੱਲ ਕਹਿਣੀ ਇਹਨਾਂ ਦੀ ਵੀ ਦੁਕਾਨਾਂ ਤਾਂ ਲੱਗਣਗੀਆਂ ਭਾਈ।
ਹੁਣ ਮੌਕੇ ਤੋਂ ਸਾਰੇ ਚਲੇ ਗਏ ਆ।
ਹਾਂਜੀ।
ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਤੁਸੀਂ ਵੀ ਇੱਥੇ ਨਜਾਇਜ਼ ਜਿਹੜੀ ਹੈ ਖੋਲੀ ਜਾ ਰਹੀ ਸੀ ਜਿਸ?
ਭਾਜੀ ਉਹਨਾਂ ਨੂੰ ਸਾਰਾ ਕੁਝ ਪਤਾ, ਮੈਂ ਕੀ ਦੱਸਾਂ।
ਕੀ ਕਹਿ ਰਹੇ ਆ ਪੁਲਿਸ ਪ੍ਰਸ਼ਾਸਨ ਵੱਲੋਂ? ਕੀ ਜਵਾਬ ਹੀ ਨਹੀਂ ਦੇ ਰਹੇ?
ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਜੀ। ਕੋਈ ਜਵਾਬ ਨਹੀਂ।
ਮੌਕਾ ਦੇਖਣ ਵੀ ਕੋਈ ਨਹੀਂ ਆਇਆ?
ਕੋਈ ਜਵਾਬ ਨਹੀਂ। ਤੁਹਾਡੇ ਭਾਜੀ ਦੇਖ ਲਓ ਤੁਹਾਡੇ ਸਾਹਮਣੇ।
ਠੀਕ ਹੈ। ਕੀ ਮੰਗ ਕੀ ਕਰਦੇ ਹੋ ਹੁਣ ਵੀ ਕਿੱਦਾਂ?
ਭਾਜੀ ਨਾ ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਆ ਨਾ ਸਾਡੀ ਉਹਨਾਂ ਨਾਲ ਲੜਾਈ ਆ, ਨਾ ਕਿਸੇ ਮਹਿਕਮੇ ਨਾਲ ਲੜਾਈ ਆ। ਆਪਾਂ ਤਾਂ ਇੱਕ ਗੱਲ ਕਹਿੰਦੇ ਆ ਵੀ ਸਾਡੇ ਨਾਲ ਨਜਾਇਜ਼ ਨਾ ਕੀਤੀ ਜਾਵੇ ਬਸ। ਠੀਕ।
ਸਰ, ਜਿਹੜਾ ਧਰਨਾ ਲਗਾਇਆ, ਕੀ ਕਾਰਨ ਕੀ ਹੈਗਾ ਜੀ?
ਭਾਜੀ ਕਾਰਨ ਇਹ ਹੈਗੀ ਆ, ਇੱਥੇ ਮੋਹਣੀ ਰਿਜ਼ੋਰਟ ਦੇ ਨਾਲ ਗਲਾਡਾ ਗਰਾਊਂਡ ਦੇ ਵਿੱਚ ਜੋ 9 ਦੁਕਾਨਾਂ ਅਲਰਟ ਹੋਈਆਂ ਸੀ, ਠੀਕ ਹੈ, ਪੁਲਿਸ ਕਮਿਸ਼ਨਰ ਸਾਹਿਬ ਵੱਲੋਂ 9 ਦੁਕਾਨਾਂ ਦਾ ਡਰਾ ਨਿਕਲਿਆ ਗਿਆ ਸੀ। ਉਹਦੇ ਦਰਮਿਆਨ 10ਵੀਂ ਦੁਕਾਨ ਕੋਈ ਧੱਕਾਸ਼ਾਹੀ ਕਰਕੇ ਇੱਥੇ 10ਵੀਂ ਦੁਕਾਨ ਆਪਣੀ ਲਗਾ ਰਿਹਾ ਹੈਗਾ ਜੀ। 9 ਦੁਕਾਨਾਂ ਦਾ ਡਰਾ ਹੈਗਾ, 9 ਦੁਕਾਨਾਂ ਨਿਕਲੀਆਂ, 9 ਦੁਕਾਨਾਂ ਬਣੀਆਂ, 10ਵੀਂ ਦੁਕਾਨ ਕੋਈ ਆਪਣੀ ਲਗਾ ਰਿਹਾ ਭਾਜੀ।
ਅੱਛਾ।
ਹਾਂਜੀ।
ਮਤਲਬ ਉਹਦੇ ਕੋਲ ਪਰਮਿਟ ਹੈਗਾ ਕੋਈ?
ਭਾਜੀ ਕੋਈ ਪਰਮਿਟ ਨਹੀਂ ਹੈਗਾ ਭਾਜੀ, ਇਹ 9 ਦੁਕਾਨਾਂ ਹੀ ਅਲਰਟ ਕਰਾਤੀਆਂ, 10 ਪਰਮਿਟ ਕਿੱਥੋਂ ਹੋਊਗਾ ਭਾਜੀ?
ਤੇ ਫਿਰ 10ਵੀਂ ਦੁਕਾਨ ਕਿੱਦਾਂ ਲਗਾ?
ਭਾਜੀ ਬਦਮਾਸ਼ੀ ਨਾਲ ਲਗਾ ਰਹੇ ਨੇ ਭਾਜੀ, ਇੱਥੇ ਗੁੰਡੇ ਖੜਾਏ ਹੋਏ ਨੇ ਭਾਜੀ।
ਮਤਲਬ ਪ੍ਰਸ਼ਾਸਨ ਕੋਈ ਨਹੀਂ ਇੱਥੇ?
ਕੋਈ ਪ੍ਰਸ਼ਾਸਨ ਨਹੀਂ ਹੈਗਾ ਭਾਜੀ।
ਅੱਛਾ।
ਹਾਂਜੀ।
ਤੇ ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਭਾਜੀ ਮੰਗ ਇਹੀ ਕਰ ਰਹੇ ਹਾਂ, 9 ਦੁਕਾਨਾਂ ਦਾ ਡਰਾ ਨਿਕਲਿਆ, ਸਾਡੀ 9 ਦੁਕਾਨਾਂ ਉੱਥੇ ਲੱਗੀਆਂ ਹੋਈਆਂ ਜੋ ਕਿ ਲੱਗੀਆਂ ਰਹਿਣ, 10ਵੀਂ ਨੂੰ ਮਨਜ਼ੂਰੀ ਨਾ ਦਿੱਤੀ ਜਾਵੇ। ਉਹ ਸਾਫ਼ ਕਹਿ ਰਹੇ ਆ ਕਿ ਨੇ ਸਾਨੂੰ ਅਸੀਂ ਮਨਜ਼ੂਰੀ ਆ ਸਾਡੇ ਕੋਲੇ। ਭਾਜੀ ਜੇ 9 ਦੁਕਾਨਾਂ ਨਿਕਲੀਆਂ, 10ਵੀਂ ਨੂੰ ਮਨਜ਼ੂਰੀ ਕਿਵੇਂ ਮਿਲ ਜੂਗੀ ਭਾਜੀ ਯਾਰ? ਹਾਂਜੀ ਭਾਜੀ ਜਾ ਕੇ ਆਏ ਆ ਸਰ, ਕੋਈ ਹੱਲ ਨਹੀਂ ਨਿਕਲਦਾ ਪਿਆ।
ਸਰ, ਸਾਨੂੰ ਖੁਦ ਨਹੀਂ ਸਮਝ ਆ ਰਿਹਾ 10ਵਾਂ ਕੀ ਹੈਗਾ ਆ, ਉਹ ਕਿਉਂ ਲੱਗ ਰਹੀ ਆ, ਕਿਹਦੀ ਸ਼ਹਿ ਤੇ ਲੱਗ ਰਹੀ, ਸਰ ਸਾਨੂੰ ਵੀ ਨਹੀਂ ਪਤਾ ਹੈਗਾ। ਅਸੀਂ ਖੁਦ ਮਾਰਕੀਟ ਵਾਲੇ ਸਾਰੇ ਪਰੇਸ਼ਾਨ ਆ ਜੀ।
ਨਹੀਂ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ?
ਭਾਜੀ, ਗੱਲਬਾਤ ਕੀਤੀ, ਉਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਆ। ਭਾਜੀ, ਕਿਵੇਂ ਪਰਮਿਸ਼ਨ ਹੋ ਸਕਦੀ ਹੈ ਜੀ? ਤੁਸੀਂ ਦੇਖੋ, ਨੌ ਦੁਕਾਨਾਂ ਦੇ ਡਰਾ ਨਿਕਲੇ, ਆਪਣੀ ਆਪਣੀ ਕਿਸਮਤ ਨੂੰ ਭਾਜੀ ਨਿਕਲੇ, ਸਭ ਕੋਲ ਲਾਇਸੈਂਸ ਹੈਗੇ, ਸਭ ਕੋਲ ਹੈਗਾ। ਭਾਜੀ, ਉਹ 10ਵਾਂ ਬੰਦਾ ਕੌਣ ਆ, ਪਤਾ ਤਾਂ ਲੱਗੇ ਕਿੱਥੋਂ ਆਇਆ।
ਮੇਰਾ ਨਾਮ ਮਨੀਸ਼ ਹੈ ਜੀ। ਦੇਖੋ, ਇੱਥੇ ਸਾਰਿਆਂ ਨੇ ਪੈਸੇ ਲਾ ਕੇ ਦੁਕਾਨਾਂ ਲਿੱਤੀਆਂ, ਪਟਾਕੇ ਲਿੱਤੇ ਆ। ਦੂਸਰਾ ਬੰਦਾ ਆ ਕੇ ਕਹਿੰਦਾ ਪਰਮਿਸ਼ਨ ਹੈ। ਪਰਮਿਸ਼ਨ ਕਿਹਨੇ ਦਿੱਤੀ ਤੁਹਾਨੂੰ ਦੱਸੇ ਸਾਨੂੰ, ਤੇ ਸਾਨੂੰ ਦੱਸੇ ਵੀ ਇਹ ਬੰਦੇ ਨੇ ਪਰਮਿਸ਼ਨ ਦਿੱਤੀ ਹੈ, ਇਹ ਬੰਦੇ ਨੇ ਲੋਡ ਕੀਤਾ, ਸਾਨੂੰ ਦੱਸੇ। ਅਸੀਂ ਉਹਨੂੰ ਪੁੱਛਾਂਗੇ ਵੀ ਨੌ ਦੁਕਾਨਾਂ ਲੋਡ ਕੀਤੀ ਹੈ ਤੇ 10ਵੀਂ ਦੁਕਾਨ ਕਿੱਦਾਂ ਕਰਤੀ? 10ਵੀਂ ਦੁਕਾਨ ਤਾਂ ਲੋਡ ਕਰੇਗਾ ਜੇ ਪਰਮਿਸ਼ਨ ਹੈਗੀ। ਕਿਹਨੇ ਪਰਮਿਸ਼ਨ ਦਿੱਤੀ, ਦੱਸੇ ਸਾਨੂੰ ਵੀ। ਇੱਥੇ ਲੋਕਾਂ ਨੇ ਪੈਸੇ ਲਾ ਲਾ ਕੇ ਪਟਾਕੇ ਲਿੱਤੇ ਆ। ਇੱਥੇ ਤੁਹਾਨੂੰ ਤਾਂ ਤੁਸੀਂ ਹਾਲ ਦੇਖ ਹੀ ਲਿਆ ਵਾ, ਕਿੰਨਾ ਕੁ ਗਾਹਕ ਹੈਗਾ ਵਾ। ਸਰੇਆਮ ਗੁੰਡਾਗਰਦੀ ਹੈ ਜੀ। ਅਸੀਂ ਕਹਿੰਦੇ ਅਸੀਂ ਤਾਂ ਲਾਣੀ, ਤੁਸੀਂ ਜੋ ਕਰਨਾ ਕਰ ਲਓ। ਦੱਸੋ ਕੀ ਕਰੀਏ ਜੀ? ਆ ਜਾ ਕੇ ਤੁਸੀਂ ਦੇਖੋ ਤੇ ਕਿੰਨੇ ਬੰਦੇ ਖੜੇ ਜੀ। ਅੱਜ ਤਾਂ ਇਹ ਭਾਈ ਸਾਹਿਬ ਨੇ ਘੱਟੋ ਘੱਟ ਡੇਢ ਘੰਟਾ ਪਿਆਰ ਨਾਲ ਹੱਥ ਜੋੜੇ, ਭਾਜੀ ਭਰਾਓ ਆਪਣੇ, ਰਹਿਣ ਦਿਓ, ਨਾ ਕਰੋ ਇਦਾਂ ਦੇ ਕੰਮ, ਗਲਤ ਹੈ। ਨੌ ਦੁਕਾਨਾਂ ਲੋੜੀ, ਨੌ ਹੀ ਕਰਨੀ ਹੈ, 10ਵੀਂ ਨਹੀਂ ਲੱਗਣ ਦੇਣੀ। ਕਹਿੰਦੇ ਅਸੀਂ ਤਾਂ ਲਾਣੀ ਹੈ। ਦੱਸੋ ਹੁਣ ਕੀ ਕਰੀਏ ਜੀ? ਹਾਂਜੀ
ਭਾਜੀ,
ਸਰ, ਲਾ ਕੇ ਕਿ ਉਹ ਸਾਰੇ ਕਹਿੰਦੇ ਅਸੀਂ ਸਾਡੇ ਕੋਲ ਪਰਮਿਸ਼ਨ ਹੈ, ਕਿੱਦਾਂ ਕਰੀਏ?
ਵਪਾਰੀ ਬੰਦੇ ਅਸੀਂ ਭਾਜੀ, ਬਦਮਾਸ਼ ਨਹੀਂ ਨਾ ਹੈਗੇ।
ਅਸੀਂ ਲੜਨ
ਅਸੀਂ ਤਾਂ ਵਪਾਰੀ ਬੰਦੇ ਆ ਭਾਜੀ, ਅਸੀਂ ਰਿਕੁਐਸਟ ਕਰ ਸਕਦੇ ਆ। ਅਸੀਂ ਉਹਨਾਂ ਨੂੰ ਪਿਆਰ ਨਾਲ ਇਹੀ ਕਿਹਾ, ਮੈਂ ਕਿਹਾ ਵੀਰੇ ਸ਼ਰੇਆਮ ਧੱਕਾ ਯਾਰ ਨਾ ਕਰੋ ਯਾਰ, ਬੇਨਤੀ ਆ ਭਾਜੀ, ਸ਼ਰੇਆਮ ਧੱਕਾ ਹੋ ਰਿਹਾ ਯਾਰ।
ਤੇ ਕੀ ਮੰਗ ਕਰ ਰਹੇ ਹੋ?
ਮੰਗ ਇਹ ਕਰਦੇ ਆ ਕਿ ਵੀ ਜਿਹੜਾ ਰੂਲ ਹੈਗਾ, ਰੂਲ ਦੇ ਨਾਲ ਚੱਲੇ। ਨੌ ਦੁਕਾਨਾਂ ਲੋਡ ਕੀਤੀ ਹੈ, ਅਸੀਂ ਕੰਮ ਕਰੀਏ। ਅਸੀਂ ਤਾਂ ਇਹਨਾਂ ਨੇ ਭਾਈ ਸਾਹਿਬ ਨੇ ਡੇਢ ਘੰਟਾ ਕਿਹਾ, ਭਾਜੀ ਨਾ ਕਰੋ, ਕੰਮ ਕਰ ਲੈਣ ਦਿਓ। ਕਿਉਂ ਸਾਡਾ ਕਰੇ? ਕਹਿੰਦੇ ਨਹੀਂ, ਅਸੀਂ ਤਾਂ ਲਾਣੀ ਹੈ। ਦੱਸੋ ਕੀ ਕਰੀਏ ਜੀ? ਮੰਗ ਇਹੀ ਹੈ ਕਿ ਨੌ ਦੁਕਾਨਾਂ ਲੋਡ ਹੀ ਹੈ, ਨੌ ਕਰ ਲੱਗਣਗੀਆਂ, 10ਵੀਂ ਨਹੀਂ ਲੱਗਣ ਦੇਣੀ ਜੀ ਆਪਾਂ।
ਨਾ ਤੁਹਾਡੀ ਕੋਈ ਕਾਰਵਾਈ ਹੋਈ?
ਤੇ ਅਸੀਂ ਬੈਠੇ ਆ ਜੀ। ਫਿਰ ਜਿਹਨੇ ਪਰਮਿਸ਼ਨ ਦੀ ਹੈ ਉਹ ਇੱਥੇ ਆਊਗਾ ਜੀ। ਫਿਰ ਡੀਸੀ ਸਾਹਿਬ ਜੋ ਵੀ ਆ ਕੇ, ਜਿਨ੍ਹਾਂ ਨੇ ਪਰਮਿਸ਼ਨ ਜਿੰਨੇ ਦਿੱਤੀ ਹੈ ਆਫਟਰ, ਉਹ ਆਏਗਾ ਇੱਥੇ, ਫਿਰ ਦੱਸੇਗਾ।
ਮਤਲਬ ਡੀਸੀ ਸਾਹਿਬ ਦਾ ਕਹਿ ਰਹੇ ਨੇ ਕਿ ਪਰਮਿਸ਼ਨ?
ਸਰ, ਪਰਮਿਸ਼ਨ ਕੌਣ ਦਿੰਦਾ? ਪਰਮਿਸ਼ਨ ਲੋਡ ਕਿੱਥੋਂ ਹੁੰਦੀ ਹੈ? ਜਿਹੜੇ ਬੰਦੇ ਨੇ ਲੋਡ ਕੀਤੀ, ਔਰ ਕੋਈ ਲੋਡ ਕਹਿੰਦੇ ਨਾ ਪਾਸ ਹੋਈ ਆ, ਫਿਰ ਉਹ ਦੱਸਣਗੇ, ਉਹੀ ਦੱਸਣਗੇ ਨਾ ਕਿੰਨੇ ਪਾਸ ਕੀਤੀ ਹੈ।
ਉਹ ਤਾਂ ਸਾਫ਼ ਕਹਿ ਰਹੇ ਭਾਜੀ ਸਾਡੇ ਕੋਲ ਪਰਮਿਸ਼ਨ ਹੈਗੀ ਆ।
ਪਰਮਿਸ਼ਨ ਹੈ, ਪਰਮਿਸ਼ਨ ਕਿੰਨੇ ਦਿੰਦਾ?
ਕਿੱਥੋਂ ਆਈ ਪਰਮਿਸ਼ਨ? 10ਵਾਂ ਬੰਦਾ ਕਿੱਥੋਂ ਆਇਆ, ਪਤਾ ਤਾਂ ਲੱਗੇ ਭਾਜੀ, 10ਵਾਂ ਬੰਦਾ ਆਇਆ ਕਿੱਥੋਂ?
ਪਰਮਿਸ਼ਨ ਕੌਣ ਦਿੰਦਾ?
ਨੌ ਦੁਕਾਨਾਂ ਅਲਾਟ ਹੋਈਆਂ, ਡਰਾ ਨੌ ਦੇ ਨਿਕਲੇ, ਆਪਣੀ ਕਿਸਮਤ ਨਾਲ ਨਿਕਲੇ ਆ, ਠੀਕ ਆ। ਤੇ ਭਾਜੀ 10ਵਾਂ ਬੰਦਾ ਆਇਆ ਕਿੱਥੋਂ, ਆਪਾਂ ਤਾਂ ਇਹ ਪੁੱਛਦੇ ਆ ਭਾਜੀ।
ਭਾਈ, ਕਈ ਲੋਕਾਂ ਨੇ 10-10 ਲੱਖ ਦਾ ਸਮਾਨ ਲਿੱਤਾ ਵਾ, ਉਹਨਾਂ ਦੀ ਨਹੀਂ ਨਿਕਲੇ, ਹੁਣ ਉਹ ਲੜਨ ਪੈ ਜਾਣਗੇ, ਲਾ ਲੈਣਗੇ। ਉਹ ਬੈਠੇ ਹੀ ਆ ਠੰਡੇ ਹੋ ਕੇ, ਨਹੀਂ ਨਿਕਲੀ ਨਹੀਂ ਕਿ ਜਿਨ੍ਹਾਂ ਦੀ ਨਿਕਲ ਗਈ, ਨਿਕਲ ਗਈ।
ਭਾਜੀ।
ਜੀ, ਠੀਕ ਹੈ ਜੀ।